ਤੁਸੀਂ ਦੇਖ ਰਹੇ ਹੋ dainiksavera TV, ਮੈਂ ਨਿਰਮਲ ਕੁਮਾਰ ਬਰਨਾਲਾ। ਅੱਜ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ Hasanpreet Bhardwaj ਜੀ ਸਾਡੇ ਨਾਲ ਨੇ। ਉਹਨਾਂ ਜੀ ਤੇ ਇਲਜ਼ਾਮ ਲਗਾਏ ਜਾ ਰਹੇ ਬਾਠ ਜੀ ਵੱਲੋਂ, ਇਹ ਕੀ ਪੂਰਾ ਮਾਮਲਾ?
ਦੇਖੋ, ਮੈਂ ਗੁਰਦੀਪ ਸਿੰਘ ਬਾਠ ਜੋ ਸਾਡੇ ਜ਼ਿਲ੍ਹਾ ਪ੍ਰਧਾਨ ਸੀ ਪਹਿਲਾਂ, ਅੱਜ ਕੱਲ੍ਹ ਉਹ ਪਾਰਟੀ ਦੀ ਪਿੱਠ 'ਚ ਛੁਰਾ ਮਾਰ ਕੇ ਜਿਨ੍ਹਾਂ ਵਾਸਤੇ ਉਹ 2 ਮਹੀਨੇ ਪਹਿਲਾਂ ਪ੍ਰਚਾਰ ਕਰ ਰਹੇ ਸੀ ਮੀਤ ਹੇਅਰ ਵਾਸਤੇ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਦੇ ਵਿੱਚ ਕਿ ਮੀਤ ਹੇਅਰ ਬਹੁਤ ਇਮਾਨਦਾਰ ਆ, ਮੀਤ ਹੇਅਰ ਨੇ ਬਰਨਾਲੇ ਹਲਕੇ ਵਾਸਤੇ 300 ਕਰੋੜ, ਬਰਨਾਲੇ ਜ਼ਿਲ੍ਹੇ ਵਾਸਤੇ 300 ਕਰੋੜ ਨਹਿਰੀ ਪਾਣੀਆਂ ਦਾ ਲਿਆਂਦਾ। ਜਿਹੜੇ 3 ਮਹੀਨੇ ਪਹਿਲਾਂ ਕਹਿ ਰਹੇ ਸੀਗੇ ਕਿ ਹੁਣ ਹਰੇਕ ਖੇਤ ਦੇ ਵਿੱਚ ਨਹਿਰੀ ਪਾਣੀ ਪਹੁੰਚ ਚੁੱਕਿਆ, ਜਿਹੜੇ 3 ਮਹੀਨੇ ਪਹਿਲਾਂ ਤੱਕ ਸਰਕਾਰ ਦੀ ਤਾਰੀਫ ਕਰਦੇ ਨਹੀਂ ਥੱਕਦੇ ਸੀਗੇ, ਜਿਹੜੇ 3 ਮਹੀਨੇ ਪਹਿਲਾਂ ਤੱਕ ਕਹਿੰਦੇ ਸੀਗੇ ਵੀ ਮੀਤ ਹੇਅਰ ਨੇ ਜਿੰਨੇ ਬਰਨਾਲੇ ਵਾਸਤੇ ਪੈਸੇ ਲਿਆਂਦੇ ਅੱਜ ਤੱਕ ਕਦੇ ਇਤਿਹਾਸ 'ਚ ਨਹੀਂ ਆਏ, ਅੱਜ ਉਹ ਮੀਤ ਹੇਅਰ ਨੂੰ ਤੇ ਮੈਨੂੰ ਬੇਈਮਾਨ ਦੱਸੀ ਜਾਂਦੇ ਨੇਗੇ। ਅੱਜ ਉਹ ਕਹੀ ਜਾਂਦਾ ਗਾ ਵੀ ਮੈਂ ਤਾਂ ਜੀ ਤਾਂ ਕਰਕੇ ਪਰੇ ਹਟਿਆਗਾ ਵੀ ਇਹ ਬੇਈਮਾਨ ਨੇ। ਤੁਸੀਂ ਮੈਨੂੰ ਦੱਸੋ ਵੀ ਲੋਕ ਇਹਦੀ ਇਹ ਗੱਲ ਤੇ ਵਿਸ਼ਵਾਸ ਕਰਨਗੇ? ਹੁਣ ਜਿਹੜਾ ਨਹਿਰੀ ਪਾਣੀ ਆਇਆ ਸੀਗਾ 2.5 ਮਹੀਨੇ ਪਹਿਲਾਂ ਖੇਤਾਂ ਦੇ ਵਿੱਚ, ਹੁਣ ਵਾਪਸ ਮੁੜ ਗਿਆ। ਤੋ ਬਾਠ ਬਾਰੇ ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ, ਪਰ ਮੈਨੂੰ ਇਹ ਕਿਉਂਕਿ ਇੰਨਾ ਜ਼ਿਆਦਾ ਭੰਡੀ ਪ੍ਰਚਾਰ ਕਰ ਰਿਹਾ, ਇੰਨਾ ਜ਼ਿਆਦਾ ਭੰਡੀ ਪ੍ਰਚਾਰ ਕਰ ਰਿਹਾ, ਮੈਂ ਇਹਨੂੰ ਕਹਿਣਾ ਚਾਹੁੰਦਾ ਵੀ ਹਸਨ ਦਾ ਕਿਰਦਾਰ ਲੋਕਾਂ ਨੇ ਦੇਖਿਆ। ਮੈਂ ਅੱਜ ਦਾ ਨਹੀਂ, 10 12 ਸਾਲ ਦਾ, 15 ਸਾਲ ਦਾ ਪਬਲਿਕ ਲਾਈਫ ਦੇ ਵਿੱਚ ਆ, ਲੋਕਾਂ ਨੂੰ ਮੇਰੇ ਕਿਰਦਾਰ ਦਾ ਪਤਾ ਗਾ। ਲੋਕਾਂ ਨੂੰ ਪਤਾ ਵੀ ਹਸਨ, ਹੋਰ ਹਸਨ ਦੇ ਵਿੱਚ 100 ਖਾਮੀਆਂ ਹੋ ਸਕਦੀਆਂ ਨੇਗੀਆਂ, ਪਰ ਹਸਨ ਬੇਈਮਾਨ ਨਹੀਂ ਹੈਗਾ। ਇਹ ਬਰਨਾਲੇ ਦੇ ਲੋਕਾਂ ਨੂੰ ਪਤਾ, ਲੋਕਾਂ ਨੂੰ ਇਹ ਪਤਾ ਗਾ ਵੀ ਹੋਰ ਮੀਤ ਦੇ ਵਿੱਚ ਕੋਈ ਖਾਮੀ ਹੋ ਸਕਦੀ ਆ, ਪਰ ਮੀਤ ਬੇਈਮਾਨ ਨਹੀਂ ਹੈਗਾ। ਇਹਨੇ ਦੇਖਿਆ ਗੁਰਦੀਪ ਬਾਠ ਨੇ, ਕਿਉਂਕਿ ਮੈਂ ਵੀ ਇਹਦੇ ਬਰਾਬਰ ਕੰਮ ਕਰ ਰਿਹਾ ਸੀਗਾ, ਇਹਨੇ ਦੇਖਿਆ ਵੀ ਇੱਕ ਇਹ ਮੇਰੇ ਬਰਾਬਰ ਕੰਮ ਕਰ ਰਹੇ ਨੇਗੇ, ਕਿਉਂਕਿ ਇਹਦੀ ਨਿਗਾਹ ਤਾਂ ਸ਼ੁਰੂ ਤੋਂ ਇਹੀ ਸੀਗੀ ਵੀ ਇਹ ਮੈਂ MP ਲੜਨਾਗਾ, ਮੈਂ MLA ਲੜਨਾਗਾ। ਇਹਨੇ ਦੇਖਿਆ ਵੀ ਇਹ ਮੇਰੇ ਬਰਾਬਰ ਕੰਮ ਕਰ ਰਹੇ ਨੇ, ਕਿਤੇ ਦਾਅਵੇਦਾਰੀ ਨਾ ਠੋਕ ਦੇਣ। ਇਹਨੂੰ ਵੀ ਪਤਾ ਸੀ ਇਹਨਾਂ ਦੀ ਇੱਕੋ ਇੱਕ ਖਾਸੀਅਤ ਆ ਵੀ ਇਹ ਇਮਾਨਦਾਰ ਨੇਗੇ, ਇਹ ਇਮਾਨਦਾਰੀ ਨਾਲ ਕੰਮ ਕਰਦੇ ਨੇ, ਇਹਨਾਂ ਦੇ 1 ਰੁਪਏ ਦਾ ਦੋਸ਼ ਨਹੀਂ ਹੈਗਾ। ਤੇ ਇਹਨੇ ਦੇਖਿਆ ਵੀ ਇਹੀ ਚੀਜ਼ ਦੇ ਉੱਤੇ ਅਸੀਂ ਇਹਨੇ ਅਟੈਕ ਕੀਤਾ ਦੁਬਾਰੇ ਦੁਬਾਰੇ। ਇਹੀ ਚੀਜ਼ ਤੇ ਇਹਨੇ ਪਹਿਲਾਂ ਵੀ ਅਟੈਕ ਕੀਤਾ ਸੀਗਾ, ਅਸੀਂ ਪਹਿਲਾਂ ਚੁੱਪ ਰਹੇ। ਇਹਨੇ 1.5 2 ਸਾਲ ਪਹਿਲਾਂ, 1.5 ਸਾਲ ਪਹਿਲਾਂ ਵੀ ਇਹ ਗੱਲ ਚਲਾਈ ਸੀਗੀ ਗਲਤ ਮੇਰੇ ਬਾਰੇ। ਉਦੋਂ ਮੈਂ ਇਹਨਾਂ ਨੂੰ ਵਾਰਨਿੰਗ ਦੇ ਕੇ ਉਹ ਕੀਤਾ। ਉਦੋਂ ਵੀ ਇਹਨਾਂ ਨੇ ਫੇਕ ਆਈਡੀਆਂ ਬਣਾ ਕੇ ਮੇਰੇ ਉਲਟ ਚਲਾਈ ਸੀਗੀ। ਜਦੋਂ ਮੈਨੂੰ ਪਤਾ ਲੱਗਿਆ ਵੀ ਕੌਣ ਫੇਕ ਆਈਡੀ ਚਲਾ ਰਿਹਾ, ਮੁੜ ਕੇ ਮਾਫੀਆਂ ਮੰਗਦੇ ਨਹੀਂ ਥੱਕਦੇ ਸੀਗੇ। ਹੁਣ ਵੀ ਇਹਨੇ ਇੱਕ ਵਾਰ ਬੋਲਿਆ, ਤੁਸੀਂ ਇਹ ਗੱਲ ਗੱਲ ਤੇ, ਪਹਿਲਾਂ ਤਾਂ ਇਹਨੂੰ ਮੈਂ ਬੇਨਤੀ ਕਰਦਾਗਾ ਗੁਰਦੀਪ ਬਾਠ ਨੂੰ ਵੀ ਇਹ ਗੱਲ ਗੱਲ ਦੇ ਉੱਤੇ ਆਪਦੇ ਬੱਚੇ ਦਾ ਸਿਰ ਤੇ ਹੱਥ ਨਾ ਰੱਖਿਆ ਕਰੇ, ਆਪਦੇ ਬੱਚੇ ਦੀ ਗੱਲ ਨਾ ਕਰਿਆ ਕਰੇ ਤੇ ਗੁਰਦੁਆਰਾ ਸਾਹਿਬ ਦੀ ਗੱਲ ਨਾ ਕਰਿਆ ਕਰੇ, ਕਿਉਂਕਿ ਇਹ ਮੈਂ ਤਾਂ ਬੰਦੇ ਦਾ ਮੈਂ ਸੋਚ ਨਹੀਂ ਸਕਦਾ ਵੀ ਬੰਦਾ ਰਾਜਨੀਤੀ ਦੇ ਵਿੱਚ ਇੰਨਾ ਡਿੱਗ ਸਕਦਾਗਾ।
ਹੁਣ ਵੀ ਮੈਂ ਇਹਨੂੰ ਕਹਿਣਾਗਾ ਵੀ ਇਹ ਗੁਰਦੁਆਰੇ ਗੱਲ ਦੀ ਕਰਦਾ ਨਾ, ਵੀ ਗੁਰਦੁਆਰੇ ਚੜ੍ਹਨ ਦੀ ਗੱਲ ਕਰਦਾ, ਇਹ ਕਹਿੰਦਾ ਮੈਂ ਸੱਚਾ ਗਾ, ਮੈਂ ਗੁਰਦੁਆਰੇ ਚੜ੍ਹਦਾ ਗਾ। ਲੈ ਗੁਰਦੁਆਰੇ ਚੜ੍ਹੇ ਵੀ ਤੂੰ ਹਸਨ ਤੋਂ ਫੋਨ ਮਾਰ ਕਰਕੇ ਬਾਅਦ ਚੋਂ ਮਾਫੀ ਨਹੀਂ ਮੰਗੀ ਵੀ ਹਸਨ ਮੈਥੋਂ ਤਾਂ ਗਲਤੀ ਨਾਲ ਬੋਲਿਆ ਗਿਆ ਯਾਰ, ਮੈਨੂੰ ਬੋਲਣਾ ਨਹੀਂ ਚਾਹੀਦਾ ਸੀਗਾ ਵੀ ਤੂੰ ਬੇਈਮਾਨ, ਵੀ ਮੈਨੂੰ ਪਤਾ ਗਾ ਤੂੰ ਇਮਾਨਦਾਰੀ ਨਾਲ ਕੰਮ ਕਰਦਾ। ਇਹ ਤੋਂ ਤੁਸੀਂ ਬੁਲਾ ਕੇ ਮੀਡੀਆ ਦੇ ਵਿੱਚ ਪੁੱਛੋ ਵੀ ਤੂੰ ਹਸਨ ਤੋਂ ਫੋਨ ਕਰਕੇ ਮਾਫੀ ਮੰਗੀ ਆ ਜਾਂ ਨਹੀਂ ਮੰਗੀ, ਵੀ ਹਸਨ ਮੈਂ ਗਲਤੀ ਨਾਲ ਬੋਲਿਆ ਗਿਆ ਮੈਥੋਂ। ਤੋਂ ਮੈਂ ਤਾਂ ਇਹ ਗੱਲਾਂ ਉਜਾਗਰ ਨਹੀਂ ਕਰਨਾ ਚਾਹੁੰਦਾ ਸੀ। ਮੈਂ ਅੱਜ ਤੱਕ ਪਬਲਿਕਲੀ ਕਦੇ ਕਿਸੇ ਤੇ ਨਿੱਜੀ ਅਟੈਕ ਨਹੀਂ ਕੀਤਾ। ਮੈਂ ਇਹ ਮੇਰੀ ਵਿਚਾਰਧਾਰਾ ਨਹੀਂ ਹੈਗੀ ਮੈਂ ਕਿਸੇ ਤੇ ਨਿੱਜੀ ਇੰਨਾ ਪੱਧਰ ਤੇ ਨੀਚੇ ਪੱਧਰ ਆਪਦਾ ਸਿੱਟ ਕੇ ਗੱਲ ਕਰਾਂ, ਪਰ ਇਹਨੇ ਤਾਂ ਯਾਰ ਕਮਾਲ ਹੀ ਕਰਤੀ ਯਾਰ। ਮੈਂ ਇਹਨੂੰ ਅੱਜ ਵੀ ਕਹਿਣਾਗਾ, ਹਸਨ ਨੇ, ਮੈਂ ਪਬਲਿਕਲੀ ਵਿੱਚ ਜਾ ਕੇ ਕਹਿਣਾਗਾ, ਅੱਜ ਦਾ ਨਹੀਂ ਕਹਿੰਦਾ, ਮੈਂ 2.5 ਸਾਲ ਦਾ ਕਹਿਣਾਗਾ, ਹਸਨ ਨੇ ਅੱਜ ਤੱਕ ਕਦੇ ਕਿਸੇ ਤੋਂ ਚਾਹ ਦਾ ਕੱਪ ਵੀ ਪੀਤਾ ਹੋਵੇ, ਕਦੇ ਕਿਸੇ ਵਰਕਰ ਤੋਂ, ਕਦੇ ਕਿਸੇ ਪਬਲਿਕ ਤੋਂ ਕਦੇ ਮੈਂ ਐਂ ਕਿਹਾ ਹੋਵੇ ਉਹਨਾਂ ਨੂੰ ਵੀ ਤੇਰਾ ਆਹ ਕੰਮ ਹੈਗਾ, ਇਹਦੇ ਵਾਸਤੇ ਤੇਰਾ 1 ਰੁਪਈਆ ਵੀ ਲੱਗੂਗਾ, ਤਾਂ ਹਸਨ ਇਹ ਤਾਂ ਕਹਿੰਦਾ ਨਾ ਚਲੋ ਸੀਟਾਂ ਰਾਜਨੀਤੀ ਦਾ ਹੋਰ ਗੱਲ ਹੈਗੀ, ਮੈਂ ਪਬਲਿਕ ਲਾਈਫ ਦੇ ਵਿੱਚੋਂ ਰਿਜ਼ਾਈਨ ਕਰੂੰਗਾ। ਤੇ ਮੈਂ ਜੇ ਇਹਦੇ ਕੱਚੇ ਚਿੱਠੇ ਦੱਸਣ ਲੱਗ ਗਿਆ ਨਾ, ਇਹ ਘਰੇ ਇਹਨੂੰ ਕਿਸੇ ਨੇ ਆਪਦੇ ਘਰੇ ਇਹ ਮੂੰਹ ਦਿਖਾਉਣ ਜੋਗਾ ਨਹੀਂ ਰਹਿਣਾ, ਬਾਹਰ ਇਹਨੂੰ ਬਾਜ਼ਾਰ 'ਚ ਕਿਸੇ ਨੇ ਆਪਦੇ ਘਰੇ ਨਹੀਂ ਵੜਨ ਦੇਣਾ ਹੈਗਾ। ਮੈਂ ਸਿਰਫ ਇੱਕ ਸ਼ਿਸ਼ਟਾਚਾਰ ਹੁੰਦਾਗਾ, ਇੱਕ ਡੈਕੋਰਮ ਹੁੰਦਾਗਾ, ਕਿਉਂਕਿ ਤੁਸੀਂ ਇਕੱਠਿਆਂ ਨੇ ਕੰਮ ਕੀਤਾਗਾ, ਇਸ ਕਰਕੇ ਮੈਂ ਬੋਲਣਾ ਨਹੀਂ ਚਾਹੁੰਦਾ ਹੈਗਾ। ਜਿੱਦੇ ਮੈਂ ਇਹਦੇ ਨਾਲ ਕੱਚੇ ਚਿੱਠੇ ਖੋਲ੍ਹਤੇ, ਜਿੱਦੇ ਇਹਦੇ ਮੈਂ ਕੱਚੇ ਚਿੱਠੇ ਖੋਲ੍ਹਤੇ, ਇਹ ਤੋਂ ਭੱਜਿਆ ਨਹੀਂ ਜਾਣਾ, ਇਹਨੂੰ ਭੱਜਣ ਨੂੰ ਰਾਹ ਨਹੀਂ ਲੱਭਣਾ ਹੈਗਾ। ਮੈਂ ਜ਼ਿੰਦਗੀ ਦੇ ਵਿੱਚ ਮੇਰੇ ਤੋਂ ਹਜ਼ਾਰ ਗਲਤੀ ਹੋਈ ਹੋਊਗੀ ਕਈ ਵਾਰੀ। ਮੈਂ ਅੱਜ ਤੁਸੀਂ ਆਪਾਂ ਬੈਠੇ ਹੈਗੇ ਇੱਥੇ, ਮੈਂ ਤੁਹਾਡੇ ਨਾਲ ਇਹ ਬੱਲਾ ਖੁੱਲ੍ਹ ਕੇ ਗੱਲ ਕਰਦਾਗਾ ਵੀ ਮੈਨੂੰ ਕਹਿ ਦਿੰਦੇ ਕਈ ਵਾਰੀ ਵੀ ਹਸਨ ਤੋਂ ਫੋਨ ਘੱਟ ਚੱਕਿਆ ਜਾਂਦਾਗਾ। ਮੈਨੂੰ ਪਹਿਲੇ ਸਾਲ ਮੈਂ ਬਤੌਰ ਜਦੋਂ ਅਸੀਂ ਕੰਮ ਕਰ ਰਹੇ ਸੀ, ਸਾਡੇ ਕੋਲੇ ਐਜੂਕੇਸ਼ਨ ਡਿਪਾਰਟਮੈਂਟ ਸੀ, ਸਾਡੇ ਕੋਲ ਸਪੋਰਟਸ ਡਿਪਾਰਟਮੈਂਟ ਸੀ, ਸਾਡੇ ਕੋਲੇ ਇਰੀਗੇਸ਼ਨ ਡਿਪਾਰਟਮੈਂਟ ਸੀਗਾ। ਪੂਰੇ ਪੰਜਾਬ ਦੀਆਂ ਸਪੋਰਟਸ ਡਿਪਾਰਟਮੈਂਟ ਦੀਆਂ, ਇਰੀਗੇਸ਼ਨ ਡਿਪਾਰਟਮੈਂਟ ਦੀਆਂ ਟੀਚਰ ਯੂਨੀਅਨਾਂ ਸੀਗੀਆਂ ਜਿਹੜੀਆਂ, ਉਹ ਮੇਰੇ ਨਾਲ ਆ ਕੇ ਮੀਟਿੰਗਸ ਕਰਦੀਆਂ ਸੀਗੀਆਂ। ਮੇਰਾ ਦਿਨ ਸਾਰਾ ਦਿਨ ਮੈਂ ਲਗਭਗ ਮੇਰੀ 500-500 ਬੰਦੇ ਨਾਲ ਮੇਰੀ ਪਬਲਿਕ ਡੀਲਿੰਗ ਸੀਗੀ। ਕਈ ਵਾਰੀ ਫੋਨ ਮੈਥੋਂ ਉਦੋਂ ਮਿਸ ਹੋ ਜਾਂਦਾ ਸੀਗਾ, ਪਰ ਹਸਨ ਬੇਈਮਾਨ ਨਹੀਂ ਹੈਗਾ, ਇਹ ਗੱਲ ਕੋਈ ਮੰਨਣ ਨੂੰ ਤਿਆਰ ਨਹੀਂ। ਇਹਨੇ ਜਿੱਦੇ ਪਹਿਲੇ ਦਿਨ ਕਿਹਾ ਨਾ ਵੀ ਹਸਨ ਤੇ ਮੀਤ ਬੇਈਮਾਨ ਨੇਗੇ, ਜਿਹੜੇ ਸਾਡੇ ਭਰਾ ਕਈ ਵਰਕਰ ਉਧਰ ਸੀਗੇ ਜਿਹੜੇ ਕਹਿੰਦੇ ਸੀਗੇ ਵੀ ਬਾਈ ਬਾਠ ਨੂੰ ਟਿਕਟ ਮਿਲਣੀ ਚਾਹੀਦੀ ਹੈ, ਸਾਰੇ ਪਾਸੇ ਹੁੰਦੇ ਨੇ ਬੰਦੇ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਕਿਸ ਦਾ ਇਹ ਹੋ ਜਾਂਦਾਗਾ। ਉਹ ਪਹਿਲੇ ਦਿਨ ਇਹਨੂੰ ਉੱਦਾਂ ਹੀ ਛੱਡ ਕੇ ਸਾਡੇ ਨਾਲ ਵਾਪਸ ਆ ਗਏ। ਕਹਿੰਦੇ ਬਾਈ ਜੀ ਸਾਡਾ ਠੀਕ ਸੀਗਾ, ਸਾਨੂੰ ਐਂ ਲੱਗਦਾ ਸੀਗਾ ਵੀ ਬਾਠ ਨੂੰ ਟਿਕਟ ਮਿਲਣੀ ਚਾਹੀਦੀ ਹੈਗੀ, ਪਰ ਸਾਨੂੰ ਐਂ ਪਤਾ ਵੀ ਤੁਸੀਂ ਬੇਈਮਾਨ ਨਹੀਂ ਹੈਗੇ, ਨਾ ਤੂੰ ਬੇਈਮਾਨ ਹੈਗਾ ਨਾ ਮੀਤ ਬੇਈਮਾਨ ਆ।
ਆਪ ਨੇ ਇਹ ਗੱਲ ਕਹੀ ਸੀ, ਸਾਨੂੰ ਪਾਰਟੀ ਵੱਲੋਂ ਟਿਕਟ ਮਿਲਣ ਦੀ ਦਾਅਵੇਦਾਰੀ ਕੀਤੀ।
ਦੇਖੋ ਪਹਿਲਾ ਤੁਸੀਂ ਆਪਣਾ ਨਿਰਮਲ ਜੀ ਬੈਠੇ ਹੋਗੇ, ਰਾਜਨੀਤੀ 'ਚ ਆਪਾਂ ਕੀ ਕਰਨ ਆਉਣੇ ਆ? ਤੁਸੀਂ ਇੱਕ ਮੀਡੀਆ ਦੇ ਵਿੱਚ ਆਏ ਹੋਗੇ, ਮੀਡੀਆ ਦੇ ਵਿੱਚ ਤੁਸੀਂ ਮੀਡੀਆ ਪ੍ਰੋਫੈਸ਼ਨ ਕਿਉਂ ਚੁਣਿਆ? ਆਪਾਂ ਕਹਿੰਦੇ ਆ ਵੀ ਰਾਜਨੀਤੀ 'ਚ ਆਪਾਂ ਸੇਵਾ ਕਰਨ ਆਏ ਆ। ਤੁਸੀਂ ਵੀ ਮੀਡੀਆ ਦੇ ਵਿੱਚ ਕਹਿੰਦੇ ਹੋ ਵੀ ਅਸੀਂ ਲੋਕਾਂ ਦੀ ਸੇਵਾ ਕਰਨ ਆਏ ਹੈਗੇ।
Gurdeep Batth ਨੂੰ ਪਾਰਟੀ ਨੇ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ, ਜ਼ਿਲ੍ਹਾ ਪ੍ਰਧਾਨ ਲਾਇਆ। ਪਲੈਨਿੰਗ ਬੋਰਡ ਦਾ ਜਿਹੜਾ ਚੇਅਰਮੈਨ ਹੈਗਾ, ਉਹਦੀ ਜਿਹੜੀ ਨਿਯੁਕਤੀ ਆ ਉਹ ਪੰਜਾਬ ਦਾ ਰਾਜਪਾਲ ਗਵਰਨਰ ਸਾਹਿਬ ਕਰਦੇ ਨੇ। ਕਿੰਨੇ ਕੁ ਪੰਜਾਬ ਦੇ ਵਿੱਚ ਅਹੁਦੇ ਨੇ ਜਿਨ੍ਹਾਂ ਦੀ ਨਿਯੁਕਤੀ ਆ ਜਿਹੜੀ ਪੰਜਾਬ ਦਾ ਗਵਰਨਰ ਕਰਦਾ ਗਾ? ਪਲੈਨਿੰਗ ਬੋਰਡ ਦੇ ਚੇਅਰਮੈਨ ਕੋਲੇ ਝੰਡੀ ਵਾਲੀ ਗੱਡੀ ਆ, ਤੇਲ ਸਰਕਾਰ ਦਿੰਦੀ ਆ, ਗਨਮੈਨ ਸਰਕਾਰ ਨੇ ਦਿੱਤੇ ਹੋਏ ਨੇਗੇ। ਡੀਸੀ ਦਫ਼ਤਰ ਦੇ ਨਾਲ ਇਹਦੀ ਕੁਰਸੀ ਡਹੀ ਹੋਈ ਆ। ਐਮਐਲਏ ਕੋਲੇ ਆਪਦਾ ਦਫ਼ਤਰ ਨਹੀਂ ਹੁੰਦਾ, ਪਲੈਨਿੰਗ ਬੋਰਡ ਦੇ ਚੇਅਰਮੈਨ ਕੋਲੇ ਆਪਦਾ ਦਫ਼ਤਰ ਹੁੰਦਾਗਾ। ਡੀਸੀ ਤੇ ਐਸਐਸਪੀ ਜਦੋਂ ਜਾਂਦਾਗਾ ਉਹਨੂੰ ਖੜੇ ਹੋ ਕੇ ਮਿਲਦੇ ਨੇਗੇ, ਠੀਕ ਆ। ਪਲੈਨਿੰਗ ਬੋਰਡ ਦੇ ਚੇਅਰਮੈਨ ਕੋਲੇ ਆਪਦੀ ਗ੍ਰਾਂਟ ਆ, ਐਮਐਲਏ ਕੋਲੇ ਆਪਦੀ ਕੋਈ ਗ੍ਰਾਂਟ ਨਹੀਂ ਹੈਗੀ। ਮਤਲਬ ਇੰਨਾ ਕੁਝ ਹੋਣ ਦੇ ਬਾਵਜੂਦ ਬੰਦਾ ਕਹਿ ਰਿਹਾ ਵੀ ਮੈਥੋਂ ਤਾਂ ਸੇਵਾ ਨਹੀਂ ਹੋ ਰਹੀ ਹਜੇ। ਇੰਨਾ ਕੁਝ ਹੋਣ ਦੇ ਬਾਵਜੂਦ ਬੰਦਾ ਸੇਵਾ ਨਹੀਂ ਕਰ ਪਾ ਰਿਹਾ। ਉਹ ਕਹਿੰਦਾ ਮੈਨੂੰ ਤਾਂ ਪਹਿਲਾਂ ਐਮਐਲਏ ਬਣਾਓ, ਮੈਂ ਤਾਂ ਫੇਰ ਲੋਕਾਂ ਦੀ ਸੇਵਾ ਕਰੂੰਗਾ। ਮੈਂ ਇਹ ਲੋਕਾਂ ਨੂੰ ਵੀ, ਮੈਂ ਸਾਰੇ ਸਾਡੇ ਜਿਹੜੇ ਭਰਾ ਨੇ ਉਹਨਾਂ ਨੂੰ ਵੀ ਕਹਿਣਾ ਵੀ ਜਿਹੜਾ ਬੰਦਾ ਪਲੈਨਿੰਗ ਬੋਰਡ ਦਾ ਚੇਅਰਮੈਨ ਹੋ ਕੇ ਲੋਕਾਂ ਦੀ ਸੇਵਾ ਨਹੀਂ ਨਾ ਕਰ ਸਕਦਾ, ਉਹ ਤੁਹਾਨੂੰ ਮੂਰਖ ਬਣਾ ਰਿਹਾ, ਉਹ ਐਮਐਲਏ ਬਣ ਕੇ ਵੀ ਨਹੀਂ ਡੱਕਾ ਤੋੜਨਾ ਉਹਨੇ। ਲੋਕ ਇਹ ਸਮਝਦੇ ਨੇਗੇ, ਲੋਕ ਐ ਨਹੀਂ ਹੈਗੇ। ਲੋਕਾਂ ਨੇ ਸਾਡਾ ਕਿਰਦਾਰ ਦੇਖਿਆ, ਲੋਕਾਂ ਨੇ ਸਾਨੂੰ 2.5 ਸਾਲ ਅਸੀਂ ਵਿਚਰੇ ਹਾਂ, ਲੋਕਾਂ ਨੂੰ ਪਤਾ ਹੈਗਾ ਵੀ ਇਹ ਹੋਰ ਇਹਨਾਂ ਦੇ ਵਿੱਚ 100 ਆਪਣੇ ਖਾਮੀਆਂ ਹੋ ਸਕਦੀਆਂ ਨੇ, ਪਰ ਇਹ ਬੇਈਮਾਨ ਨਹੀਂ ਹੈਗੇ। ਲੋਕਾਂ ਦੀ ਸੇਵਾ ਨਹੀਂ ਕਰ ਸਕਦਾ ਹੈਗਾ, ਫਿਰ ਇਹਨੇ ਗਾਹਾਂ ਕੀ ਕਰਨਾਗਾ? ਤਿੰਨ ਮੇਨ ਅਹੁਦੇ ਹੁੰਦੇ ਨੇਗੇ ਪਾਰਟੀ ਦੇ ਵਿੱਚ, ਜ਼ਿਲ੍ਹੇ ਦੇ ਵਿੱਚ, ਇੱਕ ਜ਼ਿਲ੍ਹਾ ਪ੍ਰਧਾਨ, ਇੱਕ ਪਲੈਨਿੰਗ ਬੋਰਡ ਦਾ ਚੇਅਰਮੈਨ, ਇੱਕ ਐਮਐਲਏ। ਦੋ ਅਹੁਦੇ ਇਹਦੇ ਕੋਲੇ ਪਹਿਲਾਂ ਸੀਗੇ, ਹੁਣ ਇਹ ਕਹਿੰਦਾ ਤੀਜਾ ਵੀ ਮੈਨੂੰ ਦੇ ਦਿਓ। ਪਹਿਲੀ ਵਾਰੀ ਹੋਇਆ ਪਾਰਟੀ ਦੇ ਵਿੱਚ ਵੀ ਇਹਨੂੰ ਜਦੋਂ ਪਾਰਟੀ ਦਾ ਕੋਈ ਵੀ ਲਿਸਟ ਆਉਂਦੀ ਹੈ ਤਾਂ ਗੁਰਦੀਪ ਸਿੰਘ ਬਾਠ ਨੂੰ ਪਾਰਟੀ ਮਤਲਬ ਇਹ ਪਰ ਰਿਹਾਗਾ ਲਿਸਟ ਦੇ ਵਿੱਚ। ਪਹਿਲਾਂ ਜ਼ਿਲ੍ਹਾ ਪ੍ਰਧਾਨ ਲਾਇਆ, ਮੀਤ ਹੇਅਰ ਜੀ ਨੇ ਲਵਾਇਆ ਇਹਨੂੰ, ਦੂਜੀ ਵਾਰੀ ਫੇਰ ਜ਼ਿਲ੍ਹਾ ਪ੍ਰਧਾਨ ਲਵਾਇਆ ਮੀਤ ਹੇਅਰ ਜੀ ਨੇ ਇਹਨੂੰ। ਜਦੋਂ ਪੰਜਾਬ ਦੇ ਵਿੱਚ ਸਰਕਾਰ ਬਣੀ ਤਾਂ ਇਹਨੂੰ ਪਲੈਨਿੰਗ ਬੋਰਡ ਦਾ ਚੇਅਰਮੈਨ ਲਾਇਆ, ਜ਼ਿਲ੍ਹਾ ਪ੍ਰਧਾਨਗੀ ਇਹਦੀ ਉਵੇਂ ਬਹਾਲ ਰੱਖੀ ਗਈ ਮੀਤ ਹੇਅਰ ਜੀ ਦੇ ਕਹਿਣ ਤੇ। ਵੀ ਯਾਰ ਪਹਿਲੀ ਵਾਰੀ ਪਾਰਟੀ ਨੂੰ ਤੁਹਾਡੀ ਲੋੜ ਪੈਗੀ, ਅੱਜ ਤੁਸੀਂ ਪਾਰਟੀ ਦੇ ਪਿੱਠ 'ਚ ਛੁਰਾ ਮਾਰਿਆ। ਇਹ ਆ ਤੁਹਾਡੀ ਯਾਰ ਕੋਈ ਕਮਿਟਮੈਂਟ ਪਾਰਟੀ ਨਾਲ, ਕਿਸੇ ਚੀਜ਼ ਨਾਲ? 5-7 ਸਾਲਾਂ ਦੇ ਤੁਹਾਡੇ ਛੋਟੇ ਜਿਹੇ ਪੋਲੀਟੀਕਲ ਕਰੀਅਰ ਦੇ ਵਿੱਚ ਤੁਹਾਨੂੰ ਪਾਰਟੀ ਨੇ ਕੀ ਕੁਛ ਦੇਤਾ, ਅੱਜ ਪਾਰਟੀ ਨੂੰ ਪਹਿਲੇ ਦਿਨ ਲੋੜ ਪੈ ਗਈ ਤੁਹਾਡੀ, ਅੱਜ ਤੁਸੀਂ ਪਿੱਠ 'ਚ ਛੁਰਾ ਮਾਰਿਆ। ਅੱਜ ਤੁਸੀਂ ਆਪਦੇ ਨਾਲ ਦੇ ਬੰਦੇ ਜਿਨ੍ਹਾਂ ਨਾਲ, ਜਿਹੜੇ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ 7 ਸਾਲਾਂ 'ਚੋਂ ਕੰਮ ਕਰ ਰਹੇ ਨੇ, ਸਾਲ ਉਸ ਤੋਂ ਪਹਿਲਾਂ ਦੇ ਕਰ ਰਹੇ ਹੈਗੇ, ਉਹਨਾਂ ਨੂੰ ਤੁਸੀਂ ਕੀ ਕਹਿ ਰਹੇ ਹੋ? ਉਹਨਾਂ ਬਾਰੇ ਤੁਸੀਂ ਕੀ ਗੱਲ ਕਰ ਰਹੇ ਹੋ? ਲੋਕ ਤੁਹਾਡੇ ਤੇ ਕੀ ਵਿਸ਼ਵਾਸ ਕਰਨਗੇ ਯਾਰ ਵੀ ਕੱਲ੍ਹ ਤਾਂ ਇਹ ਇਕੱਠੇ ਕੰਮ ਕਰਦੇ ਸੀਗੇ, ਅੱਜ ਉਹ ਬੇਈਮਾਨ ਹੋ ਗਏ, ਇਹ ਸਾਰੇ ਬਰਨਾਲੇ ਦਾ ਵੱਡਾ ਇਮਾਨਦਾਰ ਹੋ ਗਿਆ। ਉਹ ਤਾਂ ਕਹਿਣ ਦੀਆਂ ਗੱਲਾਂ ਨੇ ਜੀ। ਤੁਸੀਂ ਜਦੋਂ ਮਤਲਬ ਆਪਾਂ ਕਹਿੰਦੇ ਇਲੌਜੀਕਲ ਗੱਲਾਂ ਹੁੰਦੀਆਂ ਨੇਗੀਆਂ ਜਿਹੜੀਆਂ, ਉਹਦੇ ਵਿੱਚ ਜਿੰਨੀਆਂ ਮਰਜ਼ੀ ਕਰੀ ਜਾਓ। ਐਂ ਤਾਂ ਮੈਂ ਕਹਿ ਦਿੰਦਾ ਵੀ ਇਹਦੀ ਡੀਸੀ ਦੇ ਨਾਲ ਕੁਰਸੀ ਡਹੀ ਹੋਈ ਆ।
ਤੁਸੀਂ ਲੋਕਾਂ ਦੇ ਵਿੱਚ ਤਾਂ ਬੈਠਦੇ ਹੋ, ਲੋਕ ਜਿਹੜੇ ਦਫ਼ਤਰ ਹੁੰਦੇ ਨੇ ਨਾ ਪਾਰਟੀ ਦੇ, ਉਹ ਲੋਕਾਂ ਦੀਆਂ ਸਹੂਲਤਾਂ ਵਾਸਤੇ ਹੁੰਦੇ ਨੇ। ਜਿਹੜੇ ਦਫ਼ਤਰ ਆਪਾਂ ਬਣਾਉਣੇ ਆ, ਇਹਦਾ ਦਫ਼ਤਰ ਉੱਥੇ ਕਮਿਸ਼ਨ ਇਕੱਠੇ ਕਰਨ ਨੂੰ ਬਣਿਆ ਹੋਇਆ ਹੈਗਾ ਡੀਸੀ ਦਫ਼ਤਰ ਦੇ ਵਿੱਚ। ਉਹ ਤਾਂ ਬਣਿਆ ਗਾ ਵੀ ਇਹ ਲੋਕਾਂ ਦੀ ਸਹੂਲਤ ਵਾਸਤੇ ਉੱਥੇ ਬੈਠ ਸਕੇ। ਅਸੀਂ ਸਾਡਾ ਇੱਥੇ ਅਸੀਂ ਬੈਠਦੇ ਸੀਗੇ, ਲੋਕਾਂ ਦੀ ਸਹੂਲਤ ਵਾਸਤੇ ਬੈਠਦੇ ਸੀਗੇ। ਹਸਨ ਅੱਜ ਵੀ ਇਹਨੂੰ ਚੈਲੰਜ ਕਰਦਾਗਾ ਵੀ ਇਹ ਮੈਂ ਦੱਸਦਾਗਾ ਵੀ ਅਸੀਂ ਕੀ ਬਰਨਾਲੇ ਦੀ ਡਿਵੈਲਪਮੈਂਟ ਵਾਸਤੇ ਕੰਮ ਕੀਤੇ ਨੇਗੇ, ਇਹ ਦੱਸੇ ਵੀ ਇਹਨੇ ਕੀ ਕੀਤਾ। ਬਤੌਰ ਪਲੈਨਿੰਗ ਬੋਰਡ ਦਾ ਚੇਅਰਮੈਨ ਇਹਦੀ ਕੀ ਕਾਰਗੁਜ਼ਾਰੀ ਹੈਗੀ? ਕਿਹੜੇ ਮੰਤਰੀ ਨੇ ਉਹਨੇ ਅੱਜ ਤੱਕ ਇੱਕ ਨੂੰ ਚਿੱਠੀ ਲਿਖੀ ਆ ਵੀ ਬਰਨਾਲੇ ਦੇ ਵਿੱਚ ਆਹ ਡਿਵੈਲਪਮੈਂਟ ਹੋਣੀ ਚਾਹੀਦੀ ਆ? ਬਰਨਾਲੇ ਦੇ ਵਿੱਚ ਕੂੜੇ ਦੇ ਢੇਰ ਨੇ, ਇਹਨੂੰ ਕਿਹੜਾ ਦੀਂਹਦੇ ਨਹੀਂ ਸੀਗੇ? ਦਿਖਾਵੇ ਕਿਹੜੀ ਚਿੱਠੀ ਲਿਖੀ ਹੈ ਕਿ ਇਹਨੇ ਕਿਸੇ ਮੰਤਰੀ ਨੂੰ ਵੀ ਕੂੜੇ ਦੇ ਢੇਰ ਚੱਕੇ ਜਾਣੇ ਚਾਹੀਦੇ ਨੇਗੇ। ਬਰਨਾਲੇ ਦੇ ਵਿੱਚ ਹੋਰ 100 ਸਮੱਸਿਆਵਾਂ ਸੀ। ਬਰਨਾਲੇ ਦੇ ਵਿੱਚ ਬਰਨਾਲੇ ਦੇ ਇੰਡਸਟਰੀਅਲ ਚੈਂਬਰ ਦੀ ਪੁਰਾਣੀ ਡਿਮਾਂਡ ਸੀ ਵੀ ਇੱਥੇ ਫੋਕਲ ਪੁਆਇੰਟ ਬਣੇ। ਇਹਦੇ ਕੋਲੇ ਕਿਹੜਾ ਕਦੇ ਆਏ ਨਹੀਂ ਹੋਣੇ ਉਹ? ਦਿਖਾਵੇ ਕਿਹੜੇ ਮੰਤਰੀ ਕੋਲੇ ਜਾ ਕੇ ਇਹਨੇ ਫਾਈਲਾਂ। ਸਾਡੇ ਹੋਰ ਵੀ ਚੇਅਰਮੈਨ ਹੈਗੇ ਨੇ ਜ਼ਿਲ੍ਹੇ ਦੇ ਵਿੱਚ, ਉਹ ਮੰਤਰੀਆਂ ਕੋਲੇ ਜਾਂਦੇ ਨੇ, 4-4 ਘੰਟੇ ਉਹਨਾਂ ਦੇ ਦਫ਼ਤਰ 'ਚ ਬਹਿੰਦੇ ਨੇ, ਉਹਨਾਂ ਕੋਲੇ ਜਾ ਕੇ ਪੈਰਵਾਈ ਕਰਕੇ ਫਾਈਲਾਂ ਸਾਈਨ ਕਰਾਉਂਦੇ ਨੇ, ਉਹਨਾਂ ਨੂੰ ਡੀਓ ਲਿਖਦੇ ਨੇ। ਤੁਸੀਂ ਇਹਦਾ ਦਿਖਾ ਦਿਓ, ਇੱਕ ਲਿਖਿਆ ਦਿਖਾ ਦਿਓ ਮੈਨੂੰ। ਸਿਰਫ 2.5 ਸਾਲ ਇਹਨੇ ਪਾੜੋ ਪਾਰਟੀ ਦੇ ਨਾਲ ਨਾ ਵੀ ਵਰਕਰਾਂ ਨੂੰ ਪਾੜ ਕੇ ਰੱਖਣ ਦੀ ਰਾਜਨੀਤੀ ਕੀਤੀ ਆ। ਇਹੀ ਕਾਰਨ ਹੈਗਾ ਵੀ ਇਹਨੂੰ ਟਿਕਟ ਨਹੀਂ ਦਿੱਤੀ ਹੈਗੀ। ਮੈਂ ਤੁਹਾਨੂੰ ਇੱਕ ਕਿੱਸਾ ਦੱਸ ਦਾਂਗਾ। 2022 ਦੀ ਜਦੋਂ ਜਿਮਨੀ ਚੋਣ ਹੋਈ ਆ, ਮੈਂ ਇਹ ਗੱਲਾਂ ਬੋਲਣੀਆਂ ਨਹੀਂ ਚਾਹੁੰਦਾ ਸੀਗਾ, ਪਰ ਇਹਨੇ ਮਜਬੂਰ ਕੀਤਾ। 2022 ਦੀ ਜਦੋਂ ਚੋਣ ਹੋਈ ਆ ਆਪਣੀ ਜਿਮਨੀ ਚੋਣ, ਜਿਮਨੀ ਚੋਣ ਦੇ ਵਿੱਚ ਇਹਨੇ ਸਾਰੇ ਕਿਤੇ ਰੌਲਾ ਪਾਤਾ ਜੀ ਮੈਨੂੰ ਟਿਕਟ ਮਿਲ ਰਹੀ ਆ, ਮੈਨੂੰ ਟਿਕਟ ਮਿਲ ਰਹੀ ਆ, ਜਿਵੇਂ ਇਹਨੇ ਐਤਕੀ ਪਾਇਆ ਸੀਗਾ। ਪਾਰਟੀ ਨੇ ਟਿਕਟ ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ ਨੇ ਜਿਹੜੇ ਗੁਰਮੇਲ ਸਿੰਘ ਘਰਾਚੋਂ ਨੂੰ ਦੇਤੀ। ਇਹਨੇ ਆਪਣੇ ਸੀਐਮ ਸਾਹਿਬ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਗਿੱਠ ਗਿੱਠ ਦੀਆਂ ਗਾਲਾਂ ਦਿੱਤੀਆਂ ਨੇ। ਪਾਰਟੀ ਕੋਲੇ ਕੀ ਇਹਦੀ ਰਿਪੋਰਟ ਨਹੀਂ ਸੀਗੀ? ਪਾਰਟੀ ਨੂੰ ਪਤਾ ਸੀ ਘਰੇ ਬੈਠਾ ਇਹ, ਜਿੱਥੇ ਜਿੱਥੇ ਇਹਨੇ ਪ੍ਰਚਾਰ ਕੀਤਾ ਇਹਨੇ ਸਾਰੇ ਕਿਤੇ ਕਿਹਾ ਜੇ ਮੈਨੂੰ ਟਿਕਟ ਮਿਲ ਜਾਂਦੀ ਮੈਂ ਤਾਂ ਕੱਢਦਾ ਸੀਗਾ, ਇਹਨੇ ਤਾਂ ਕੀ ਕੱਢਣੀ ਆ। ਪਾਰਟੀ ਨੂੰ ਬੜੇ ਛੋਟੇ ਮਾਰਜਨ ਤੇ ਉਹ ਪਾਰਟੀ ਸੀਟ ਹਾਰੀ ਉਹ। ਇਹ ਇਹਦੀ ਕਮਿਟਮੈਂਟ ਆ ਯਾਰ ਪਾਰਟੀ ਨਾਲ। ਮੈਂ ਜ਼ਿਆਦਾ ਗੱਲਾਂ ਦੱਸਣ ਲੱਗ ਗਿਆ ਨਾ, ਮੈਂ ਤੁਹਾਨੂੰ ਦੱਸ ਦਾਂਗਾ ਵੀ ਮੈਂ ਆਪਦੇ ਆਪ ਨੂੰ ਕੰਟਰੋਲ ਕਰਕੇ ਰੱਖਿਆ ਹੋਇਆਗਾ ਵੀ ਜੇ ਮੈਂ ਇਹਦੇ ਬਾਰੇ ਕੁਝ ਖੁੱਲ੍ਹ ਕੇ ਬੋਲ ਪਿਆ ਨਾ ਤਾਂ ਇਹ ਮੈਂ ਚਾਹੁੰਦਾ ਨਹੀਂ ਮੈਂ ਉਹ ਪੱਧਰ ਤੱਕ ਡਿੱਗਾਂ, ਮੈਂ ਚਾਹੁੰਦਾ ਨਹੀਂ ਮੈਂ ਬਿਲੋ ਦਾ ਬੈਲਟ ਹਿੱਟ ਕਰਾਂ। ਕਿਹੜਾ ਵਰਕਰ ਟੁੱਟਿਆ ਜੀ? ਦੇਖੋ, ਜਿਹੜੇ ਮੈਂ ਉਹਨਾਂ ਦੀ ਗੱਲ ਨਹੀਂ ਕਰਦਾ ਹੈਗਾ, ਸਾਡੇ 14 ਬਲਾਕ ਪ੍ਰਧਾਨ ਨੇ, 13 ਸਾਡੇ ਨਾਲ ਨੇ, ਇੱਕ ਹੈਗੇ ਨੇਗੇ ਉਹ ਵੀ ਸਾਡੇ ਭਰਾ ਨੇ, ਅਸੀਂ ਉਹਨਾਂ ਬਾਰੇ ਜਿਹੜੇ ਉੱਧਰ ਨੇਗੇ ਮੈਂ ਨਹੀਂ ਉਹਨਾਂ ਨੂੰ ਕਹਿੰਦਾ ਗਾ, ਉਹ ਇਹਨਾਂ ਨੇ ਗੁੰਮਰਾਹ ਕਰ ਰੱਖਿਆ, ਪਤਾ ਨਹੀਂ ਕੀ ਕੀ ਗੱਲਾਂ ਕਰਦਾ ਗਾ ਜੀ ਝੂਠ। ਜਿਵੇਂ ਇਹ ਇੰਨੇ ਕੌਨਫੀਡੈਂਸ ਨਾਲ, ਜਦੋਂ ਨਾ ਲੋਕ ਆਪਣੇ ਇਮੋਸ਼ਨਲੀ ਜੁੜੇ ਹੁੰਦੇ ਨੇ ਬੱਚਿਆਂ ਨਾਲ ਤੇ ਗੁਰਦੁਆਰਾ ਸਾਹਿਬ ਨਾਲ, ਜਦੋਂ ਇਹ ਦੁਬਾਰੇ ਦੁਬਾਰੇ ਗੁਰਦੁਆਰਾ ਸਾਹਿਬ ਦਾ ਨਾਮ ਲੈ ਕੇ ਤੇ ਬੱਚਿਆਂ ਦਾ ਨਾਮ ਲੈ ਕੇ ਗੱਲ ਕਰਦਾ ਨਾ, ਅਗਲਾ ਕਈ ਵਾਰੀ ਵਰਕਰ ਨੂੰ ਐਂ ਲੱਗਦਾ ਵੀ ਸੱਚ ਬੋਲ ਰਿਹਾ ਹੋਊਗਾ। ਪਰ ਮੈਨੂੰ ਤਾਂ ਯਾਰ ਮੇਰੀਆਂ ਤਾਂ ਨਜ਼ਰਾਂ 'ਚੋਂ ਇੰਨਾ ਗਿਰ ਗਿਆ ਬੰਦਾ ਵੀ ਮੈਂ ਕਈ ਵਾਰੀ ਇਹਨੂੰ, ਮੇਰਾ ਜੀ ਕਰਦਾ ਸੀਗਾ ਇੱਕ ਦਿਨ ਇਹਦਾ ਮੈਨੂੰ ਫੋਨ ਆਇਆ ਜਿੱਦੇ ਇਹਨੇ ਮੈਨੂੰ ਕਿਹਾ ਵੀ ਹਸਨ ਸੌਰੀ ਯਾਰ, ਮੈਂ ਮਾਫੀ ਮੰਗਦਾ ਤੇਥੋਂ ਵੀ ਜੋ ਮੈਂ ਤੇਰੇ ਬਾਰੇ ਬੋਲਿਆ ਵੀ ਮੈਨੂੰ ਬੋਲਣਾ ਨਹੀਂ ਚਾਹੀਦਾ ਸੀਗਾ। ਮੈਂ ਇਹਨੂੰ ਐਂ ਕਹਿਣ ਲੱਗਿਆ ਸੀਗਾ ਵੀ ਯਾਰ ਕੋਈ ਗੱਲ ਨਹੀਂ, ਤੂੰ ਬੋਲਤਾ, ਉਹ ਤੇਰਾ ਕਿਰਦਾਰ ਲੋਕਾਂ ਨੂੰ ਪਤਾ ਲੱਗ ਗਿਆ ਵੀ ਕੀ ਹੈਗਾ, ਵੀ ਤੂੰ ਐਟਲੀਸਟ ਗੁਰਦੁਆਰਾ ਸਾਹਿਬ ਦਾ ਤੇ ਆਪਦੇ ਬੱਚੇ ਦਾ ਨਾਂ ਨਾ ਲਿਆ ਕਰ।
ਕੀ ਯਾਰ ਮਤਲਬ ਤੁਸੀਂ ਯਾਰ ਕੀ ਲੈਵਲ ਸਿੱਟਤਾ ਯਾਰ ਰਾਜਨੀਤੀ ਦਾ ਯਾਰ? ਕੀ ਕੱਲ੍ਹ ਨੂੰ ਇੱਕ ਦੂਜੇ ਤੇ ਲੋਕ ਵਿਸ਼ਵਾਸ ਕਰਨਗੇ? ਅੱਜ ਮੋਢੇ ਨਾਲ ਮੋਢਾ ਜੋੜ ਕੇ ਮੈਂ ਤੇ ਮੀਤ ਹੇਅਰ ਜੀ ਕੰਮ ਕਰਦੇ ਆ, ਮੈਂ ਤੇ ਹੋਰ ਕੰਮ ਕਰਦੇ ਨੇ ਸਾਡੇ ਵਰਕਰ। ਕੱਲ੍ਹ ਨੂੰ ਕੋਈ ਯਾਰ ਕੋਈ ਸਾਡੇ 'ਚ ਅਣਬਣ ਹੋ ਗਈ ਤਾਂ ਅਸੀਂ ਇੱਕ ਦੂਜੇ ਬਾਰੇ ਆਹ ਕੁਝ ਬੋਲਾਂਗੇ ਯਾਰ। ਤੇ ਦੂਜੀ ਗੱਲ, ਤੂੰ ਕਾਗਜ਼ਾਂ ਨਾਲ ਗੱਲ ਕਰ। ਜੇ ਤੈਨੂੰ ਐਂ ਲੱਗਦਾ ਵੀ ਹਸਨ ਨੇ 1 ਰੁਪਏ ਦੀ ਬੇਈਮਾਨੀ ਕੀਤੀ ਆ, ਤੂੰ ਕੋਈ ਕਾਗਜ਼ ਤਾਂ ਲਿਆ ਕੇ ਦਿੱਤਾ ਯਾਰ। ਮੈਂ ਉੱਥੇ ਬਰਨਾਲੇ ਦੀ ਕਮੇਟੀ ਆਫਿਸ ਦੇ ਨਾਲ ਮੇਰਾ ਆਫਿਸ ਸੀਗਾ। ਮੈਂ ਆਪਦੀ ਤੁਹਾਨੂੰ ਪਰਫਾਰਮੈਂਸ ਜੇ ਦੱਸਾਂ, ਕਮੇਟੀ ਆ ਜਿਹੜੀ ਬਰਨਾਲਾ ਮਿਊਨਿਸਪਲ ਕਮੇਟੀ, ਅਸੀਂ ਕੋਈ ਉੱਥੇ ਟਰਾਂਸਪੇਰੈਂਸੀ ਦਾ ਕੰਮ ਹੀ ਕੀਤਾ ਨਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਵੀ ਬਰਨਾਲਾ ਦੀ ਜਿਹੜੀ ਮਿਊਨਿਸਪਲ ਕਮੇਟੀ ਆ, ਇੱਥੇ ਦੀ ਕੋਈ ਐਡਵਰਟੀਜ਼ਮੈਂਟ ਦੀ ਪਾਲਿਸੀ ਨਹੀਂ ਸੀਗੀ। ਬਰਨਾਲੇ ਦੇ ਵਿੱਚ ਕੀ ਹੁੰਦਾ ਸੀਗਾ, ਤੁਸੀਂ ਵੀ ਦੇਖਿਆ ਹੋਗਾ ਪੁਰਾਣੇ ਸਮੇਂ ਦੇ ਵਿੱਚ ਯੂਨੀਪੋਲ ਲੱਗੇ ਹੋਏ ਸੀਗੇ, 17-18 ਯੂਨੀਪੋਲ ਸੀਗੇ। ਮੰਨ ਲਓ ਨਿਰਮਲ ਜੀ ਨੇ ਆਪਦੀ ਕੋਈ ਐਡ ਲਾਤੀ, ਉਹਦੇ ਉੱਪਰ ਦੀ ਕੀ ਹੁੰਦਾ ਸੀਗਾ, ਕੋਈ ਉਹਦੀ ਪਾਲਿਸੀ ਹੈ ਨਹੀਂ ਸੀਗੀ ਵੀ ਉੱਥੇ 2000 ਰੁਪਏ ਦੀ ਪਰਚੀ ਕਟਾ ਕੇ ਨਿਰਮਲ ਜੀ ਨੇ ਆਪਦੀ ਐਡ ਲਵਾਤੀ, ਕੋਈ ਆਉਂਦਾ ਸੀਗਾ ਤੀਜਾ ਪਾੜ ਕੇ ਆਪਦੀ ਐਡ ਲਾ ਜਾਂਦਾ ਸੀਗਾ। ਕਮੇਟੀ ਨੂੰ ਇੱਕ ਮਹੀਨੇ ਦਾ 25 ਤੋਂ ਜਾਂ 30,000 ਜਾਂ ਵੱਧ ਤੋਂ ਵੱਧ 50,000 ਆਮਦਨ ਹੋ ਜਾਂਦੀ ਸੀਗੀ ਐਡਵਰਟੀਜ਼ਮੈਂਟ ਤੋਂ, ਜਿਹੜੀ ਯੂਨੀਪੋਲਸ ਲੱਗੇ ਹੋਏ ਨੇਗੇ ਇਹਨਾਂ ਤੋਂ। ਬਾਕੀ ਸਾਰਾ ਲੋਕਾਂ ਇੱਥੇ ਜੇਬਾਂ 'ਚ ਜਾਂਦਾ ਸੀਗਾ, ਮੈਂ ਨਾਂ ਨਹੀਂ ਲੈਂਦਾ ਕਿਹਨਾਂ ਦੀਆਂ ਜੇਬਾਂ 'ਚ ਜਾਂਦਾ ਸੀਗਾ ਉਹ। ਅਸੀਂ ਜਦੋਂ ਆਏ, ਜਦੋਂ ਹਸਨ ਉੱਥੇ ਬੈਠਿਆ, ਜਦੋਂ ਮੀਤ ਜੀ ਮੰਤਰੀ ਬਣੇ, ਹਸਨ ਨੇ ਆਉਣ ਸਾਰ ਇੱਥੇ ਐਡਵਰਟੀਜ਼ਮੈਂਟ ਦੀ ਪਾਲਿਸੀ ਲੈ ਕੇ ਆਂਦੀ। ਐਡਵਰਟੀਜ਼ਮੈਂਟ ਦੀ ਪਾਲਿਸੀ ਤਿਆਰ ਕੀਤੀ, ਪਾਲਿਸੀ ਤਿਆਰ ਕਰਕੇ ਉਹਦਾ ਟੈਂਡਰ ਕਰਵਾਇਆ, ਟੈਂਡਰ ਤਿਆਰ ਕਰਵਾ ਕੇ ਲੋਕਾਂ ਨੇ ਟੈਂਡਰ ਭਰ ਕੇ ਉਹਦਾ ਟੈਂਡਰ ਲਿਆ। ਅੱਜ ਜਿਹੜੀ ਚੀਜ਼ ਦਾ ਬਰਨਾਲੇ ਨੂੰ 25 ਤੋਂ 30,000 ਰੁਪਈਆ ਮਹੀਨੇ ਦਾ ਆਉਂਦਾ ਸੀਗਾ, ਜਿਹੜੀ ਚੀਜ਼ ਦਾ ਅੱਜ ਉਹਦਾ 5 ਲੱਖ ਰੁਪਈਆ ਮਹੀਨਾ ਆਉਣ ਲੱਗਾ। 4 ਕਰੋੜ ਦਾ ਟੈਂਡਰ ਹੋਇਆ। ਕਮੇਟੀ ਦੀ ਇੱਕ ਸਾਲ ਦੀ ਜਿਹੜੀ ਆਮਦਨ ਆ ਉਹ 4 ਕਰੋੜ ਰੁਪਈਆ ਇੱਕ ਐਡਵਰਟੀਜ਼ਮੈਂਟ ਪਾਲਿਸੀ ਨਾਲ ਵਧਾਤੀ ਅਸੀਂ। ਜਿਹੜੀ ਟੈਕਸ ਕਲੈਕਸ਼ਨ 2.5 ਕਰੋੜ ਰੁਪਈਆ ਸੀਗੀ ਇੱਕ ਸਾਲ ਦੀ, 1.5 ਸਾਲ ਤੋਂ ਪਿਛਲੇ 1.5 ਸਾਲ ਤੋਂ 6 ਕਰੋੜ ਆ ਟੈਕਸ ਕਲੈਕਸ਼ਨ ਇੱਕ ਨੰਬਰ ਦੇ ਵਿੱਚ। ਉਹ ਜੇਬਾਂ ਜੂਬਾਂ 'ਚ ਹੀ ਪੈ ਜਾਂਦੀ ਹੁੰਦੀ ਸੀਗੀ ਅੱਗੇ। ਕਮੇਟੀ ਦਾ ਇੱਕ ਸਾਲ ਦਾ ਬਜਟ ਆ ਨਾ ਜਿਹੜਾ, ਜੇ ਬਿਲਡਿੰਗ ਬ੍ਰਾਂਚ ਵਗੈਰਾ ਤੋਂ ਲਾਈਏ ਤਾਂ 13 ਤੋਂ 14 ਕਰੋੜ ਰੁਪਈਆ ਬਜਟ ਦਾ ਅਸੀਂ ਵਧਾਤਾ। ਇਹ ਦੱਸਿਆ ਇਹਨੇ ਕੀ ਕੀਤਾ ਬਰਨਾਲੇ ਦੀ ਪਲੈਨਿੰਗ ਵਾਸਤੇ? ਬਰਨਾਲੇ ਦਾ ਪਲੈਨਿੰਗ ਬੋਰਡ ਦਾ ਚੇਅਰਮੈਨ ਆ, ਇਹਨੂੰ ਐ ਨਹੀਂ ਪਤਾ ਸੀਗਾ ਬਰਨਾਲੇ ਦੀਆਂ ਸਮੱਸਿਆਵਾਂ ਕੀ ਆ। ਕੂੜੇ ਦੇ ਡੰਪ ਨੇਗੇ ਬਰਨਾਲੇ ਸੀਗੇ ਦੋ, ਇੱਕ ਆ ਮੰਡੀ ਦੇ ਵਿੱਚ, ਇੱਕ ਆਹ ਗਣਪਤੀ ਇਨਕਲੇਵ ਕੋਲੇ। ਦੋਨੇ ਕੂੜੇ ਦਾ ਢੇਰ ਦਾ ਜਿੱਦੇ ਆਪਣਾ ਚੋਣ ਜਾਬਤਾ ਖਤਮ ਹੋ ਗਿਆ, ਉਦੋਂ ਕੰਮ ਸ਼ੁਰੂ ਹੋ ਜਾਊਗਾ। ਇਮਾਨਦਾਰੀ ਨਾਲ ਕੰਮ ਹੋਏ ਨੇ। ਮੇਰੀਆਂ ਤੁਸੀਂ ਸਪੀਚਾਂ ਕੱਢ ਲਓ ਪਿਛਲੇ ਇੱਕ ਸਾਲ ਦੀਆਂ। ਮੈਂ ਜਦੋਂ ਚੋਣਾਂ ਦੇ ਵਿੱਚ ਵੀ ਵੋਟਾਂ ਮੰਗਣ ਜਾਂਦਾ, ਕਿਉਂਕਿ ਜਦੋਂ ਲੋਕ ਸਭਾ ਦੀਆਂ ਚੋਣਾਂ ਸੀ, ਐਮਪੀ ਸਾਹਿਬ ਵਾਸਤੇ ਚੋਣਾਂ ਮੰਗਦੇ ਸੀ, ਕੱਲ੍ਹ ਵੀ ਮੈਂ ਹੰਡਿਆਏ, ਤੁਸੀਂ ਮੇਰੀ ਸਪੀਚ ਸੁਣੀ ਹੋਊਗੀ। ਮੈਂ ਉੱਥੇ ਹਰੇਕ ਕਿਤੇ ਜਾ ਕੇ ਇਹ ਗੱਲ ਕਹਿਣਾ ਵੀ ਜੇ ਹਸਨ ਨਾਲ, ਕਿਉਂਕਿ ਮੇਰਾ ਪ੍ਰੇਮ ਆ, ਮੈਂ ਪਿੰਡਾਂ ਦੇ ਵਿੱਚ ਫੀਲਡ ਦੇ ਵਿੱਚ ਕੰਮ ਕੀਤਾ, ਵਰਕਰ ਮੇਰੇ ਨਾਲ ਅਟੈਚ ਨੇ, ਲੋਕ ਮੇਰੇ ਨਾਲ ਅਟੈਚ ਨੇਗੇ, ਮੇਰਾ ਚਿਹਰੇ ਤੋਂ ਵਾਕਿਫ ਨੇਗੇ ਉਹ। ਮੈਂ ਹਰੇਕ ਕਿਤੇ ਜਾ ਕੇ ਇਹ ਗੱਲ ਜ਼ਰੂਰ ਬੋਲਦਾ ਵੀ ਭਾਈ ਜੇ ਹਸਨ ਨੇ ਤੁਹਾਡੇ ਤੋਂ ਕਦੇ 1 ਰੁਪਈਏ ਦੀ ਕਦੇ ਮੰਗ ਕੀਤੀ ਆ, ਜਾਂ ਹਸਨ ਨੇ 1 ਰੁਪਿਆ ਕਿਸੇ ਨੂੰ ਦੇਣ ਨੂੰ ਕਿਹਾ ਤੁਹਾਡੇ ਕੰਮ ਵਾਸਤੇ, ਜਾਂ ਹਸਨ ਨੇ ਕਦੇ ਤੁਹਾਡੇ ਤੋਂ ਚਾਹ ਦਾ ਕੱਪ ਵੀ ਪੀਤਾ ਨਾ, ਹਸਨ ਨੂੰ ਪਿੰਡ 'ਚ ਨਾ ਵੜਨ ਦਿਓ। ਇਹਦੀ ਕਿਸੇ ਇੰਟਰਵਿਊ ਦੇ ਵਿੱਚ ਜਿੱਥੇ ਮਤਲਬ ਇਹ ਰਿਪੋਰਟਾਂ ਸਾਰੀਆਂ ਪਾਰਟੀ ਕੋਲੇ ਹੈਗੀਆਂ ਸੀਗੀਆਂ, ਜਿਹੜਾ ਕੰਮ ਇਹ ਕਰਦਾ ਸੀਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਇਹ ਪਹਿਲੀ ਵਾਰੀ ਹੋਇਆਗਾ।
ਵਰਕਰਾਂ ਕਦੇ ਨਹੀਂ ਖੜੇ।
ਦੇਖੋ ਨਿਰਮਲ ਜੀ, ਇਹ ਗੱਲਾਂ ਨਾ ਪਬਲਿਕ 'ਚ ਜਾ ਕੇ ਸਟੇਟਮੈਂਟਾਂ ਦੇਣੀਆਂ ਨੇ ਜਿਹੜੀਆਂ, ਇਹ ਬੜੀਆਂ ਸੌਖੀਆਂ ਨੇ। ਮੈਨੂੰ ਇਹ ਐਂ ਦੱਸੇ, ਇਹ ਪਲੈਨਿੰਗ ਬੋਰਡ ਦਾ ਚੇਅਰਮੈਨ ਆ, ਪਲੈਨਿੰਗ ਬੋਰਡ ਦੇ ਮੈਂਬਰ ਵੀ ਹੁੰਦੇ ਨੇ, ਇਹਨੇ ਕਿੰਨੇ ਵਰਕਰਾਂ ਨੂੰ ਪਲੈਨਿੰਗ ਬੋਰਡ ਦਾ ਮੈਂਬਰ ਨਿਯੁਕਤ ਕੀਤਾ, ਕਿੰਨੇ ਵਰਕਰਾਂ ਨੂੰ ਪਲੈਨਿੰਗ ਬੋਰਡ ਦਾ ਮੈਂਬਰ ਲਾਇਆ? ਯਾਰ ਜੇ ਇਹ ਵਰਕਰਾਂ ਪ੍ਰਤੀ ਇੰਨਾ ਚਿੰਤਿਤ ਸੀਗਾ ਤਾਂ ਇਹ ਪਲੈਨਿੰਗ ਬੋਰਡ ਦਾ ਮੈਂਬਰ ਲਾਉਂਦਾ, ਕਿਸੇ ਨੂੰ ਤਾਂ ਲਾਉਂਦਾ ਨਾ। ਇਹ ਸਿਰਫ ਕੀ ਹੈਗਾ, ਸਿਰਫ ਗੁੰਮਰਾਹ ਕਰਨ ਦੀ ਰਾਜਨੀਤੀ, ਸਿਰਫ ਗੁੰਮਰਾਹ ਕਰਨ ਦੀ ਰਾਜਨੀਤੀ ਕਰਨੀ ਹੈਗੀ। ਮੈਂ ਤੁਹਾਨੂੰ ਇਹਦੇ ਕਿਰਦਾਰ ਬਾਰੇ ਦੱਸਦਾ, ਤੁਹਾਨੂੰ ਪਤਾ ਲੱਗ ਜੂਗਾ। ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਹਜੇ, ਮੈਂ ਇਹ ਗੱਲਾਂ ਜਿਹੜੀਆਂ ਮੈਂ ਬੋਲ ਰਿਹਾ 20% ਹੀ ਨੇ, ਮੇਰੇ ਕੋਲ ਬਹੁਤ ਕੁਝ ਗੱਲਾਂ ਕਰਨ ਨੂੰ ਨੇ ਤੇ ਬਹੁਤ ਕੁਝ ਮੇਰੇ ਕੋਲ ਸਬੂਤਾਂ ਸਮੇਤ ਨਾਲੇ। ਇਹ ਤਾਂ ਹਵਾਈ ਗੱਲਾਂ ਕਰਦਾ ਨਾ, ਮੇਰੇ ਕੋਲ ਸਬੂਤਾਂ ਸਮੇਤ ਹੈਗਾ। ਇਹਦਾ ਤੁਸੀਂ ਕਿਰਦਾਰ, Gurdeep Batth ਦਾ ਕਿਰਦਾਰ ਤੁਸੀਂ ਇੱਥੋਂ ਜੱਜ ਕਰ ਸਕਦੇ ਹੋ। ਆਹ ਥੋੜ੍ਹੇ ਦਿਨ ਪਹਿਲਾਂ ਇਹਨੇ ਇੰਟਰਵਿਊ ਦਿੱਤੀ ਇੱਕ, ਉਹ ਇੰਟਰਵਿਊ ਦੇ ਵਿੱਚ ਇਹ ਬੋਲ ਰਿਹਾ ਮੀਤ ਹੇਅਰ ਬਾਰੇ। ਇਹ ਕਹਿੰਦਾ ਮੀਤ ਹੇਅਰ ਕੀ ਯਾਰ ਬਿਲ ਕਲਿੰਟਨ ਲੱਗਿਆ ਗਾ, 4-5 ਕਿੱਲੇ ਉਹਦੇ ਕੋਲ ਜ਼ਮੀਨ ਦੇ ਨੇ। ਯਾਰ ਕੋਈ ਮਤਲਬ ਤੁਸੀਂ ਇਹ ਦੇਖੋ ਸਰਮਾਏਦਾਰਾਂ ਵਾਲੀ ਸੋਚ ਜਿਹੜੀ ਹੁੰਦੀ ਆ ਨਾ, ਵੀ 4-5 ਕਿੱਲੇ ਜ਼ਮੀਨ ਵਾਲਿਆਂ ਨੂੰ ਤੂੰ ਬੰਦਾ ਨਹੀਂ ਸਮਝਦਾ। ਘੱਟ ਜ਼ਮੀਨ ਹੋਣ ਦਾ ਕਾਹਦਾ ਮਿਹਣਾ ਯਾਰ? ਸਾਡੇ ਸਾਰੇ ਵਰਕਰ ਨੇ ਜਿਹੜੇ, ਜਿੰਨੇ ਸਾਡੇ ਵਰਕਰ ਨੇ ਉਹਨਾਂ ਸਾਰਿਆਂ ਕੋਲ ਹੀ 4-4 5-5 ਕਿੱਲੇ ਜ਼ਮੀਨ ਹੈਗੀ, ਉਦੋਂ ਘੱਟ ਜ਼ਮੀਨ ਹੈਗੀ ਸਾਰਿਆਂ ਕੋਲੇ। ਯਾਰ ਇਹ ਕਾਹਦਾ ਮਿਹਣਾ ਯਾਰ, ਜ਼ਮੀਨ ਦਾ ਕਾਹਦਾ ਮਿਹਣਾ? ਮੈਨੂੰ ਦੱਸੋ ਵੀ ਇਹਨੇ ਕਿੰਨੇ ਸਾਡੇ ਭਰਾ ਜਿਹੜੇ ਵਰਕਰ ਨੇਗੇ ਉਹਨਾਂ ਨੂੰ ਪਲੈਨਿੰਗ ਬੋਰਡ ਦਾ ਮੈਂਬਰ ਲਾਇਆ। ਯਾਰ ਆਹ ਹਜੇ ਤੂੰ ਕੁਛ ਤਾਂ ਮਤਲਬ ਸ਼ਿਸ਼ਟਾਚਾਰ ਵਾਲੀ ਗੱਲ ਕਰ, ਕੋਈ ਤਾਂ ਇਨਸਾਨੀਅਤ ਵਾਲੀ ਗੱਲ ਕਰ, ਕੋਈ ਤਾਂ ਸੱਚਾਈ ਵਾਲੀ ਗੱਲ ਕਰ। ਆ ਹਜੇ ਜਲੰਧਰ ਜਿਮਣੀ ਚੋਣ ਕਿੰਨਾ ਕੁ ਟਾਈਮ ਹੋਇਆ ਜਲੰਧਰ ਜਿਮਣੀ ਚੋਣ ਹੋਈ ਨੂੰ? ਹਜੇ ਜਲੰਧਰ ਜਿਮਣੀ ਚੋਣ ਦੇ ਵਿੱਚ ਪਾਰਟੀ ਨੇ ਨਵਾਂ ਬੰਦਾ ਜੁਆਇਨ ਕਰਾ ਕੇ ਉਹਨੂੰ ਟਿਕਟ ਦਿੱਤੀ ਤੇ ਤੂੰ ਉੱਥੇ ਡੋਰ ਟੂ ਡੋਰ ਕਰਕੇ ਆਏਗਾ ਜਾ ਕੇ। ਉਦੋਂ ਉੱਥੋਂ ਦੇ ਜ਼ਿਲ੍ਹਾ ਪ੍ਰਧਾਨ ਦਾ ਕੋਈ ਹੱਕ ਨਹੀਂ ਮਰਿਆ ਸੀਗਾ? ਉਦੋਂ ਤੈਨੂੰ ਐ ਸੀਗਾ ਵੀ ਬਰਨਾਲੇ ਦੇ ਵਿੱਚ ਮੈਨੂੰ ਟਿਕਟ ਮਿਲ ਜਾਣੀ, ਆਪਾਂ ਕਿਸ ਤੋਂ ਕੀ ਲੈਣਾਗਾ। ਹੁਣ ਜਦੋਂ ਤੇਰੇ ਤੂੰ ਮਤਲਬ ਆਪਦੇ ਬਾਰੇ ਤੂੰ ਐ ਕਰ ਲਿਆ, ਉੱਥੇ ਤੂੰ ਡੋਰ ਟੂ ਡੋਰ ਕਰਕੇ ਆਇਆ, ਉਦੋਂ ਕਹਿੰਦਾ ਵੀ ਭਾਈ ਜਲੰਧਰ ਵਾਲੇ ਦਾ ਹੱਕ ਮਰਿਆਗਾ। ਇਹ ਸਭ ਟਿਕਟ ਦੀਆਂ ਲੜਾਈਆਂ ਨੇਗੀਆਂ। ਸੇਵਾ ਵਾਲੀ ਮੈਂ ਤੁਹਾਨੂੰ ਗੱਲ ਦੱਸਤੀ, ਜਿਹੜਾ ਬੰਦਾ ਐਡੇ ਐਡੇ ਅਹੁਦੇ ਹੋ ਕੇ ਐਡੇ ਐਡੇ, ਕੋਈ ਪੰਜਾਬ ਦੇ ਵਿੱਚ ਪਲੈਨਿੰਗ ਬੋਰਡ ਦਾ ਚੇਅਰਮੈਨ ਕਿਸੇ ਸੈਕਟਰੀ ਕੋਲੇ ਜਾਂ ਮੰਤਰੀ ਕੋਲੇ ਜਾਵੇ ਨਾ, ਉਹ ਜਾਂਦਿਆਂ ਨੂੰ ਪੁੱਛਦਾ ਗਾ ਵੀ ਦੱਸੋ ਪਲੈਨਿੰਗ ਚੇਅਰਮੈਨ ਸਾਹਿਬ ਕੀ ਕੰਮ ਲੈ ਕੇ ਆਏ ਹੋ ਲੋਕਾਂ ਦਾ। ਤੁਹਾਡੇ ਕੋਲੇ ਐਡਾ ਵੱਡਾ ਪਲੈਟਫਾਰਮ ਹੈਗਾ, ਤੁਹਾਡੇ ਕੋਲੇ ਐਡਾ ਵੱਡਾ ਪਲੈਟਫਾਰਮ ਕੰਮ ਕਰਨ ਵਾਸਤੇ ਆ, ਸੇਵਾ ਕਰਨ ਵਾਸਤੇ ਆ, ਤੁਸੀਂ ਕਹਿੰਦੇ ਹੋ ਇਹ ਮੈਂ ਸੇਵਾ ਨਹੀਂ ਕਰਨੀ, ਮੈਂ ਤਾਂ MLA ਬਣ ਕੇ ਸੇਵਾ ਕਰੂੰਗਾ। ਮੈਂ ਜ਼ਿਆਦਾ ਕੁਝ ਨਹੀਂ ਬੋਲਣਾ ਚਾਹੁੰਦਾ ਹੈਗਾ ਇਹਨਾਂ ਬਾਰੇ, ਮੈਂ ਸੋਚ ਰਿਹਾ ਮੈਂ ਕੰਟਰੋਲ ਕਰਾਂ, ਪਰ ਇੱਕ ਮੈਂ ਆਖਰੀ ਗੱਲ ਜਿਹੜੀ ਨਾਲ ਨਿਬੇੜਨਾ ਚਾਹੁੰਦਾ ਗਾ।
ਇਹ ਹੁਣ ਥੋੜ੍ਹੇ ਥੋੜ੍ਹੇ ਬੰਦਿਆਂ ਦੇ ਵਿੱਚ ਜਾ ਕੇ ਸਾਡਾ ਕਿਰਦਾਰ ਕੁਸ਼ੀ ਕਰ ਰਿਹਾ ਨਾ, ਮੈਂ ਇਹਨੂੰ ਓਪਨ ਚੈਲੰਜ ਕਰਦਾ ਵੀ ਤੂੰ ਆਪਦੇ ਕਾਗਜ਼ ਲੈ ਕੇ ਆ, ਜਿੱਥੇ ਹਸਨ ਨੇ 1 ਰੁਪਏ ਦਾ ਵੀ ਹੇਰਾਫੇਰੀ ਕੀਤੀ ਆ ਜਾਂ ਹਸਨ ਨੇ 1 ਰੁਪਏ ਦੀ ਵੀ ਬੇਈਮਾਨੀ ਕੀਤੀ ਹੈਗੀ, ਮੈਂ ਤੇਰੇ ਕਾਗਜ਼, ਸਕਰੀਨਸ਼ਾਟ, ਵੀਡੀਓ ਲੈ ਕੇ ਆਉਂਗਾ ਤੇ ਮੈਂ ਲੋਕਾਂ ਸਾਹਮਣੇ ਨਸ਼ਰ ਕਰ ਦਾਂਗਾ, ਤੂੰ ਮੇਰਾ ਲੋਕਾਂ ਸਾਹਮਣੇ ਨਸ਼ਰ ਕਰ ਜਿਹੜਾ ਕੁਛ ਹੈਗਾ ਤੇਰੇ ਕੋਲੇ। 1 ਰੁਪਏ ਦਾ ਜੇ ਇਲਜ਼ਾਮ ਹਸਨ ਤੇ ਸਾਬਤ ਹੁੰਦਾਗਾ, ਜੇ ਕਿਸੇ ਨੇ 1 ਰੁਪਿਆ ਕਹਿਤਾ ਵੀ ਹਸਨ ਨੇ ਅੱਜ ਤੱਕ ਮੈਥੋਂ ਮੰਗਿਆ ਜਾਂ ਹਸਨ ਨੇ ਕਿਸੇ ਨੂੰ ਦਬਾਇਆਗਾ, ਹਸਨ ਪਬਲਿਕ ਲਾਈਫ ਦੇ ਵਿੱਚੋਂ ਰਿਜ਼ਾਈਨ ਕਰੂਗਾ, ਕੱਲੀ ਰਾਜਨੀਤੀ ਤੋਂ ਨਹੀਂ।
ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ Hasanpreet Bhardwaj ਜੀ ਆਗੂ, ਜਿਨ੍ਹਾਂ ਨਾਲ ਗੱਲਬਾਤ ਕੀਤੀ। DainikSavera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।